ਹੈ? ਅੱਛਾ, ਇੱਥੇ ਹੀ ਖਾ ਲੈਣੀ ਤੇ ਕੋਈ ਦਿੱਕਤ, ਕੋਈ ਪਰੇਸ਼ਾਨੀ? ਅੱਜ ਤੱਕ ਕੰਡੇ ਨਹੀਂ ਲਾਈ ਦੇ। ਇਹ ਅਨਾਜ ਦੀ ਬੇਕਦਰੀ ਹੁੰਦੀ, ਕੰਡੇ ਨਹੀਂ ਲਾਈ ਦੇ। ਇਹ ਜਿੰਨੀਆਂ ਤੁਹਾਡੇ ਹਿੱਸੇ ਦੀਆਂ ਇੱਥੇ ਰੋਟੀਆਂ, ਉਹ ਸਾਰੀਆਂ ਖਾਓ। ਜਦੋਂ ਤੁਸੀਂ ਆ ਕੰਡੇ ਲਾਈ ਜਾਂਦੇ, ਰੋਟੀਆਂ ਤੇ ਫੇਰ ਰੱਖੀ ਜਾਂਦੇ ਜੇ ਜੇਲ੍ਹ 'ਚ।
ਤੁਹਾਡੀਆਂ ਰੋਟੀਆਂ ਫੇਰ ਫੇਰ ਖਾਣੀਆਂ ਪੈਣੀਆਂ।
ਇਹ ਰੋਟੀਆਂ ਤੇ ਫਾਈਦੀਆਂ ਜਾਂਦੀਆਂ ਤੁਹਾਡੀਆਂ। ਤੇ ਉਹ ਤਾਂ ਹੁਣ ਖਾਓ ਸਾਰੇ ਕੰਡੇ। ਅਨਾਜ ਦੀ ਨਾਲੇ ਬੇਕਦਰੀ ਨਹੀਂ ਕਰੀ। ਕੀ ਕੀ ਆਕੜੀ ਰੋਟੀ, ਕੀ ਗੱਲ ਹੈ?
ਨਹੀਂ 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 ਜੀ, ਰੋਟੀ ਤਾਂ ਬਹੁਤ ਵਧੀਆ, ਬਹੁਤ ਵਧੀਆ
ਰੋਟੀ ਤੇ ਸਹੀ ਆ, ਤਾਜ਼ੀ ਆ ਤੇ ਫੇਰ ਕੰਡੇ ਲਾਉਣ ਦੀ ਕੀ ਲੋੜ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕੰਡੇ ਕੱਚੇ ਵੀ ਨਹੀਂ ਆ, ਠੀਕ ਹੈ, ਕੀ ਪਤਾ ਕੱਚੇ ਹੋਣ।
ਕੱਚੇ ਵੀ ਨਹੀਂ, ਪੱਕੀ ਹੈ ਰੋਟੀ, ਬੜੀ ਵਧੀਆ ਆ। ਤੇ ਕਾਹਤੋਂ ਨਹੀਂ, ਐਵੇਂ ਨਾ ਕਰਿਆ ਕਰੋ। ਦੱਸਾਂ ਕਿ ਅਨਾਜ ਜਿਹੜਾ ਨਾ, ਇਹ ਆਪਣਾ ਗੁਰੂ ਆ। ਅਨਾਜ ਫਿਰ ਹੀ ਆਪਾਂ ਰੋਟੀ ਖਾਂਦੇ ਤੇ ਸਾਹ ਲੈਂਦੇ ਹਾਂ, ਜਿਉਂਦੇ ਆ।
ਹਾਂਜੀ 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 ਠੀਕ ਹੈ, ਠੀਕ ਹੈ।
ਤੇ ਇਹ ਕੰਡੇ ਨਹੀਂ ਲਾਉਣੇ ਅੱਗੇ। ਇਹ ਇਹਨਾਂ ਇਹਨਾਂ ਨੂੰ ਹੁਣ ਖਾਣਾ ਜੇ ਬੇਕਦਰੀ ਹੁੰਦੀ ਨਾ ਜੀ।
ਨਹੀਂ ਜੀ, ਅੱਗੇ ਤੋਂ ਨਹੀਂ ਲਾਉਂਦੇ।
ਰੋਟੀ ਆਪਣੀ ਮਾਂ ਆ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਕੋਈ ਹੋਰ ਪਰੇਸ਼ਾਨੀ ਤੇ ਉਹ ਦੱਸੋ ਮੈਨੂੰ।
ਨਹੀਂ ਜੀ, ਨਹੀਂ, ਕੋਈ ਪਰੇਸ਼ਾਨੀ
ਤੇ ਤੁਹਾਂ ਕੰਡੇ ਲਾਏ, ਸ਼ਾਇਦ ਰੋਟੀ ਆਕੜੀ, ਤੇ ਰੋਟੀ ਤੇ ਤੁਹਾਡੀ ਬੜੀ ਨਰਮ ਹੈ।
ਨਹੀਂ ਨਹੀਂ ਜੀ, ਰੋਟੀ ਨਹੀਂ ਨਹੀਂ, ਰੋਟੀ ਠੀਕ ਹੈ।
ਉਹ ਵੀ ਗਰਮ ਆ, ਨਰਮ ਵੀ ਆ ਤੇ ਗਰਮ ਵੀ ਆ।
ਹਾਂਜੀ ਹਾਂਜੀ।
ਤੇ ਕੀ ਗੱਲ, ਦੰਦ ਦੁੰਦ ਖਰਾਬ, ਕੀ ਗੱਲ ਆ?
ਨਹੀਂ
ਕਿ ਖੁਸ਼ੀ ਨਾਲ ਹੀ ਲਾਈ ਜਾਂਦੇ ਜੀ? ਮੈਨੂੰ ਲੱਗਦਾ ਰੋਟੀਆਂ ਜ਼ਿਆਦੀਆਂ ਮਿਲਦੀਆਂ ਇਹਨਾਂ ਨੂੰ ਹੈ।
ਨਹੀਂ ਨਹੀਂ ਨਹੀਂ, ਉਹ ਕਈ ਵਾਰੀ ਸਾਈਡ ਤੋਂ ਹਲਕਾ ਜਿਹਾ ਕਿਨਾਰਾ ਹੀ ਖੇੜਾ ਹੋ ਜਾਂਦਾ ਮੱਚਿਆ ਜਾਂਦਾ।
ਨਹੀਂ ਪੁੱਤ, ਹਲਕਾ ਨਹੀਂ, ਤੁਸੀਂ ਤਾਂ ਸਾਰੀ ਰੋਟੀ ਦੀ ਡੰਡ ਲਾਈ ਪਈ ਹੈ ਹੁਣ ਤੁਸੀਂ ਉਹ ਭੁੱਕੀ।
ਉਹ ਪਹਿਲਾਂ ਨਾ ਕ- ਜਦੋਂ ਪਹਿਲਾਂ ਨਾ ਸੀਗਾ ਸੀਗਾ ਜੀ ਨਾ ਜੀ, ਉਹ ਆਦਤ ਪਰ ਬਣੀ ਪਈ ਹੈ ਜੀ ਪਹਿਲਾਂ ਦੀ।
ਕਦੋਂ ਦੀ?
ਤਿੰਨ ਸਾਲ ਹੋ ਗਏ ਸਰ, ਤਾਂ ਸਾਢੇ ਤਿੰਨ ਸਾਲ ਹੋ ਗਏ।
ਹਾਂ, ਉਹ ਤਾਂ ਪੁਰਾਣੀ ਸਰਕਾਰ 'ਚ ਮਾੜਾ ਹੁੰਦਾ ਹੋਊਗਾ, ਹੁਣ ਆਪਣੀ ਸਰਕਾਰ 'ਤੇ ਵਧੀਆ ਰੋਟੀ ਆਉਂਦੀ ਹੈ।
ਉਹ ਪਹਿਲਾਂ ਦੀ ਆਦਤ ਬਣੀ ਪਈ। ਹਾਂ ਹਾਂਜੀ ਹਾਂਜੀ, ਰੋਟੀ ਬਹੁਤ ਵਧੀਆ ਹੁੰਦੀ ਹੈ।
ਪਹਿਲਾਂ ਹੀ ਮੋਟੀਆਂ ਆਉਂਦੀਆਂ ਸੀਗੀਆਂ, ਕੱਚੇ ਹੁੰਦੇ ਸੀ ਗੰਢੇ, ਉਹ ਕੱਚੇ ਕਰਕੇ ਆ ਮਸ਼ੀਨ ਹੁਣ ਆਈ ਆ ਜਿਹੜੀ ਆ ਆਈ ਆ ਨਾ ਜੀ ਹੁਣ ਰੋਟੀ ਵਾਲੀ, ਉਹ ਮੋਟੀਆਂ ਹੁੰਦੀਆਂ ਸੀ ਪਹਿਲਾਂ।
ਉਹ ਉਹਦੇ ਕਰਕੇ ਆਦਤ ਪਈ ਪਈ ਕਰਕੇ ਉਹ ਉਹ ਲੱਗੀ ਜਾਂਦੀ।
ਹਾਂ, ਚਲੋ ਹੁਣ ਤੇ ਵਧੀਆ ਆਉਂਦੀ,
ਉਹ ਆ ਹਾਂ
ਹਾਂਜੀ ਹਾਂਜੀ,
ਹੁਣ ਨਾ ਲਾਇਆ ਕਰੋ।
ਜੀ ਹਾਂ, ਹੁਣ ਬਾ
ਹੁਣ ਅੱਗੇ ਤੋਂ ਨਹੀਂ ਲਾਉਣਾ, ਜੇ ਕੋਈ ਵੀ ਲਾਵੇ ਸਾਰਿਆਂ ਨੂੰ ਰੋਕਣਾ।
ਠੀਕ ਹੈ ਸਰ।
ਦੱਸਾਂ ਕਿ ਅਨਾਜ ਜਿਹੜਾ ਵਾ, ਰੋਟੀ ਆਪਣੀ ਮਾਂ, ਅਨਾਜ ਆਪਣਾ ਗੁਰੂ ਆ। ਤੇ ਜੇ ਆਪਾਂ ਰੋਟੀਆਂ ਇੱਥੋਂ ਦੀਆਂ ਲਿਖਿਆ, ਲੋਕੀ ਤੇ ਖਾਂਦੇ ਆ ਵੀ ਖਾ ਲਈਏ ਸਾਰੀਆਂ ਰੋਟੀਆਂ, ਇਹ ਕੰਡੇ ਲਾਈ ਜਾਂਦੇ, ਹੋਰ ਬਚਾਈ ਜਾਂਦੇ, ਵਧਾਈ ਜਾਂਦੇ ਰੋਟੀਆਂ ਇੱਥੋਂ ਹੈ। ਇਹ ਖਿਆਲ ਰੱਖਣਾ ਜੇ ਗਾਂਹ ਹੁਣ, ਠੀਕ ਹੈ ਪੁੱਤ?
ਹਾਂਜੀ ਹਾਂਜੀ।
ਕੋਈ ਹੋਰ ਦਿੱਕਤ ਪਰੇਸ਼ਾਨੀ ਉਹ ਦੱਸ ਦਿਓ।
ਨਹੀਂ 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 ਨਹੀਂ, ਕੋਈ ਪਰੇਸ਼ਾਨੀ
ਜੇ ਕੋਈ ਅਫਸਰ ਤੰਗ ਕਰਦਾ ਜਾਂ ਕੋਈ ਸੁਪਰਡੈਂਟ ਜਾਂ ਡਿਪਟੀ ਸੁਪਰਡੈਂਟ, ਕੋਈ ਹੈਗੀ ਪਰੇਸ਼ਾਨੀ ਦੱਸ ਦਿਓ।
ਨਹੀਂ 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 ਜੀ, ਨਹੀਂ ਜੀ, ਨਹੀਂ ਕੋਈ ਪਰੇਸ਼ਾਨੀ ਨਹੀਂ।
ਕਿਹੜੇ ਕੇਸ ਚ ਆਏ ਜੀ?
ਮੈਂ ਤਿੰਨ ਸੌ ਦੋ
ਕਿਹਨੂੰ ਕੀਤਾ ਮਦਦ?
ਮੁੰਡਾ ਮਾਰ
ਆ ਆਪਸ 'ਚ ਹੀ ਲੜਦੇ।
ਹਾਂਜੀ ਹਾਂਜੀ।
ਚਲੋ ਗਾਂਹ ਨਾ ਗਲਤੀ ਕਰਿਓ, ਜੋ ਪਿੱਛੇ ਹੋ ਗਿਆ ਗਾਂਹ ਨਹੀਂ ਗਲਤੀ ਕਰਿਓ।
ਨਹੀਂ ਨਹੀਂ ਨਹੀਂ, ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਖਾਓ ਖਾਣਾ ਹੈ। ਅੱਛਾ, ਇੱਥੇ ਹੀ ਖਾ ਲੈਣੀ ਤੇ ਕੋਈ ਦਿੱਕਤ, ਕੋਈ ਪਰੇਸ਼ਾਨੀ? ਅੱਜ ਤੱਕ ਕੰਡੇ ਨਹੀਂ ਲਾਈ ਦੇ। ਇਹ ਅਨਾਜ ਦੀ ਬੇਕਦਰੀ ਹੁੰਦੀ, ਕੰਡੇ ਨਹੀਂ ਲਾਈ ਦੇ। ਇਹ ਜਿੰਨੀਆਂ ਤੁਹਾਡੇ ਹਿੱਸੇ ਦੀਆਂ ਇੱਥੇ ਰੋਟੀਆਂ, ਉਹ ਸਾਰੀਆਂ ਖਾਓ। ਜਦੋਂ ਤੁਸੀਂ ਆ ਕੰਡੇ ਲਾਈ ਜਾਂਦੇ, ਰੋਟੀਆਂ ਤੇ ਫੇਰ ਰੱਖੀ ਜਾਂਦੇ ਜੇ ਜੇਲ੍ਹ 'ਚ।
ਤੁਹਾਡੀਆਂ ਰੋਟੀਆਂ ਫੇਰ ਫੇਰ ਖਾਣੀਆਂ ਪੈਣੀਆਂ।
ਇਹ ਰੋਟੀਆਂ ਤੇ ਫਾਈਦੀਆਂ ਜਾਂਦੀਆਂ ਤੁਹਾਡੀਆਂ। ਤੇ ਉਹ ਤਾਂ ਹੁਣ ਖਾਓ ਸਾਰੇ ਕੰਡੇ।
ਸਹੀ ਗੱਲ ਹੈ।
ਅਨਾਜ ਦੀ ਨਾਲੇ ਬੇਕਦਰੀ ਨਹੀਂ ਕਰੀ।
ਠੀਕ ਹੈ।
ਕੀ ਕੀ ਆਕੜੀ ਰੋਟੀ, ਕੀ ਗੱਲ ਹੈ?
ਨਹੀਂ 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 ਜੀ, ਰੋਟੀ ਤਾਂ ਬਹੁਤ ਵਧੀਆ ਜੀ,
ਮਾੜੇ ਮੋਟੇ
ਬਹੁਤ ਵਧੀਆ ਬਣਦੀ ਹੈ ਜੀ।
ਰੋਟੀ ਤੇ ਸਹੀ ਆ, ਤਾਜ਼ੀ ਆ, ਤੇ ਫਿਰ ਕੰਡੇ ਲਾਉਣ ਦੀ ਕੀ ਲੋੜ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕੰਡੇ ਕੱਚੇ ਵੀ ਨਹੀਂ ਆ, ਠੀਕ ਹੈ। ਕੀ ਪਤਾ ਕੱਚੇ ਹੋਣ।
ਕੱਚੇ ਵੀ ਨਹੀਂ ਕਿ ਪੱਕੀ ਹੈ ਰੋਟੀ, ਬੜੀ ਵਧੀਆ ਆ ਤੇ ਕਾਤੋਂ ਨਹੀਂ ਐਵੇਂ ਨਾ ਕਰਿਆ ਕਰੋ। ਦੱਸਾਂ ਕਿ ਅਨਾਜ ਜਿਹੜਾ ਨਾ ਇਹ ਆਪਣਾ ਗੁਰੂ ਆ। ਅਨਾਜ ਫਿਰ ਹੀ ਆਪਾਂ ਰੋਟੀ ਖਾਂਦੇ ਤੇ ਸਾਹ ਲੈਂਦੇ ਆ, ਜਿਉਂਦੇ ਆ।
ਹਾਂਜੀ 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 ਠੀਕ ਹੈ, ਠੀਕ ਹੈ।
ਤੇ ਇਹ ਕੰਡੇ ਨਹੀਂ ਲਾਉਣੇ ਅੱਗੇ। ਇਹ ਇਹਨਾਂ ਇਹਨਾਂ ਨੂੰ ਨਾ ਖਾਣਾ ਜੇ ਬੇਕਦਰੀ ਹੁੰਦੀ ਨਾ ਜੀ।
ਨਹੀਂ ਜੀ, ਅੱਗੇ ਤੋਂ ਨਹੀਂ ਲਾਉਂਦੇ।
ਰੋਟੀ ਆਪਣੀ ਮਾਂ ਆ, ਠੀਕ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਕੋਈ ਹੋਰ ਪਰੇਸ਼ਾਨੀ ਤੇ ਉਹ ਦੱਸੋ ਮੈਨੂੰ।
ਨਹੀਂ ਜੀ ਨਹੀਂ, ਕੋਈ ਪਰੇਸ਼ਾਨੀ
ਤੇ ਤੁਹਾਂ ਕੰਡੇ ਲਾਏ, ਸ਼ਾਇਦ ਰੋਟੀ ਆਕੜੀ, ਤੇ ਰੋਟੀ ਤੇ ਤੁਹਾਡੀ ਬੜੀ ਨਰਮ ਆ।
ਨਹੀਂ ਨਹੀਂ ਜੀ, ਨਹੀਂ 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 ਨਹੀਂ, ਰੋਟੀ ਠੀਕ ਹੈ।
ਉਹ ਵੀ ਗਰਮ ਆ, ਨਰਮ ਵੀ ਆ ਤੇ ਗਰਮ ਵੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਕੀ ਗੱਲ, ਦੰਦ ਦੁੰਦ ਖਰਾਬ, ਕੀ ਗੱਲ ਆ ਕਿ ਖੁਸ਼ੀ ਨਾਲ ਹੀ ਲਾਈ ਜਾਂਦੇ ਜੀ?
ਹਾਂਜੀ।
ਮੈਨੂੰ ਲੱਗਦਾ ਰੋਟੀਆਂ ਜ਼ਿਆਦੀਆਂ ਮਿਲਦੀਆਂ ਇਹਨਾਂ ਨੂੰ ਹੈ।
ਨਹੀਂ ਨਹੀਂ ਨਹੀਂ, ਉਹ ਕਈ ਵਾਰੀ ਸਾਈਡ ਤੋਂ ਹਲਕਾ ਜਿਹਾ ਕਿਨਾਰਾ ਹੀ ਫੇਰ ਹੋ ਜਾਂਦਾ, ਮੱਚਿਆ ਨਹੀਂ ਜਾਂਦਾ।
ਨਹੀਂ ਪੁੱਤ, ਹਲਕਾ ਨਹੀਂ, ਤੁਸੀਂ ਕੋਈ ਸਾਰੀ ਰੋਟੀ ਦੀ ਡੰਡ ਲਾਈ ਪਈ ਹੈ।
ਉਹਨਾਂ ਦੀ।
ਹੁਣ ਤੁਸੀਂ ਉਹ ਭੁੱਕੀ
ਉਹ ਪਹਿਲਾਂ ਨਾ ਜਦੋਂ ਪਹਿਲਾਂ ਦਾ ਸੀਗਾ ਸੀਗਾ ਜੀ ਨਾ ਜੀ, ਉਹ ਆਦਤ ਪਰ ਬਣੀ ਪਈ ਹੈ ਜੀ ਪਹਿਲਾਂ ਤੋਂ।
ਕਦੋਂ ਦੀ?
ਤਿੰਨ ਸਾਲ ਹੋ ਗਏ ਸਰ, ਤਾਂ ਸਾਢੇ ਤਿੰਨ ਸਾਲ ਹੋ ਗਏ।
ਹਾਂ, ਉਹਦੇ ਪੁਰਾਣੀ ਸਰਕਾਰ 'ਚ ਮਾੜਾ ਹੁੰਦਾ ਹੋਊਗਾ, ਹੁਣ ਆਪਣੀ ਸਰਕਾਰ ਤੇ ਵਧੀਆ ਰੋਟੀ ਆਉਂਦੀ ਆ।
ਉਹ ਪਹਿਲਾਂ ਦੀ ਆਦਤ ਬਣੀ ਪਈ। ਹਾਂ ਹਾਂਜੀ ਹਾਂਜੀ, ਰੋਟੀ ਬਹੁਤ ਵਧੀਆ ਆਉਂਦੀ ਹੈ ਹੁਣ।
ਪਹਿਲਾਂ ਹੀ ਮੋਟੀਆਂ ਆਉਂਦੀਆਂ ਸੀਗੀਆਂ, ਆਲੇ ਦੁਆਲੇ ਨੂੰ ਕੱਚੇ ਹੁੰਦੇ ਸੀ ਕੰਢੇ, ਉਹ ਕੱਚੇ ਕਰਕੇ ਆ ਮਸ਼ੀਨ ਹੁਣ ਆਈ ਆ ਜਿਹੜੀ ਆਹ ਆਈ ਆ ਨਾ ਜੀ ਹੁਣ ਰੋਟੀ ਵਾਲੀ, ਉਹ ਮੋਟੀ ਆਉਂਦੀ ਸੀ ਪਹਿਲਾਂ।
ਹੋਰ ਉਹਦੇ ਕਰਕੇ ਆਦਤ ਪਈ ਪਈ ਕਰਕੇ ਉਹ ਹੋਰ ਲੱਗੀ ਜਾਂਦੀ।
ਹਾਂ, ਚਲੋ ਹੁਣ ਤੇ ਵਧੀਆ ਆਉਂਦੀ,
ਹਾਂਜੀ ਹਾਂਜੀ
ਉਹ ਆ ਹਾਂ
ਹੁਣ ਨਾ ਲਾਇਆ ਕਰੋ।
ਹਾਂਜੀ
ਜੀ ਹਾਂ, ਹੁਣ ਬਸ ਹੁਣ ਤਾਂ ਹੀ
ਹੁਣ ਅੱਗੇ ਤੋਂ ਨਹੀਂ ਲਾਉਣਾ, ਜੇ ਕੋਈ ਵੀ ਲਾਵੇ ਸਾਰਿਆਂ ਨੂੰ ਰੋਕਣਾ।
ਠੀਕ ਹੈ ਜੀ।
ਦੱਸਾਂ ਕਿ ਅਨਾਜ ਜਿਹੜਾ ਵਾ, ਰੋਟੀ ਆਪਣੀ ਮਾਂ, ਅਨਾਜ ਆਪਣਾ ਗੁਰੂ ਆ। ਤੇ ਜੇ ਆਪਾਂ ਰੋਟੀਆਂ ਇੱਥੋਂ ਦੀਆਂ ਲਿਖਿਆ, ਲੋਕੀ ਤੇ ਖਾਂਦੇ ਆ ਵੀ ਖਾ ਲਈਏ ਸਾਰੀਆਂ ਰੋਟੀਆਂ, ਇਹ ਕੰਡੇ ਲਾਈ ਜਾਂਦੇ, ਹੋਰ ਬਚਾਈ ਜਾਂਦੇ, ਵਧਾਈ ਜਾਂਦੇ ਰੋਟੀਆਂ ਇੱਥੋਂ ਹੈ। ਇਹ ਖਿਆਲ ਰੱਖਣਾ ਜੇ ਗਾਂਹ ਹੁਣ, ਠੀਕ ਹੈ ਪੁੱਤ?
ਹਾਂਜੀ ਹਾਂਜੀ ਹਾਂਜੀ।
ਕੋਈ ਹੋਰ ਦਿੱਕਤ ਪਰੇਸ਼ਾਨੀ ਉਹ ਦੱਸ ਦਿਓ।
ਨਹੀਂ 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 ਨਹੀਂ, ਕੋਈ ਪਰੇਸ਼ਾਨੀ
ਜੇ ਕੋਈ ਅਫਸਰ ਤੰਗ ਕਰਦਾ ਜਾਂ ਕੋਈ ਸੁਪਰਡੈਂਟ ਜਾਂ ਡਿਪਟੀ ਸੁਪਰਡੈਂਟ, ਕੋਈ ਹੈਗੀ ਪਰੇਸ਼ਾਨੀ ਦੱਸ ਦਿਓ।
ਨਹੀਂ। ਨਹੀਂ ਨਹੀਂ ਜੀ, ਨਹੀਂ ਜੀ, ਨਹੀਂ, ਕੋਈ ਪਰੇਸ਼ਾਨੀ ਨਹੀਂ।
ਕਿਹੜੇ ਕੇਸ ਚ ਆਏ ਜੀ?
ਮੈਂ ਤਿੰਨ ਸੌ ਦੋ
ਕਿਹਨੂੰ ਕੀਤਾ ਮਦਦ?
ਮੁੰਡਾ ਮਾਰ।
ਆ ਆਪਸ 'ਚ ਹੀ ਲੜ ਪਏ।
ਹਾਂਜੀ ਹਾਂਜੀ।
ਚਲੋ ਗਾਂਹ ਨਾ ਗਲਤੀ ਕਰਿਓ, ਜੋ ਪਿੱਛੇ ਹੋ ਗਿਆ ਗਾਂਹ ਨਹੀਂ ਗਲਤੀ ਕਰਿਓ।
ਨਹੀਂ ਨਹੀਂ ਨਹੀਂ, ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਖਾਓ ਖਾਣਾ।